ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਕਾਫਲਾ ਸੰਗਰੂਰ ਜ਼ਿਲ੍ਹੇ ਦਾ, ਵੱਡੀ ਪੱਧਰ ਦੇ ਉੱਤੇ ਬੱਸਾਂ ਜੋ ਮਹਾਪੰਚਾਇਤ ਚੌਦਾਂ ਨੂੰ ਹੋ ਰਹੀ ਆ ਰਾਮਲੀਲਾ ਗਰਾਊਂਡ ਦੇ ਵਿੱਚ, ਵੱਡਾ ਕਾਫਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡੀ ਪੱਧਰ ਦੇ ਉੱਤੇ ਸੰਗਰੂਰ ਜ਼ਿਲ੍ਹੇ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਕਾਫਲਾ ਦਿੱਲੀ ਵੱਲ ਨੂੰ ਰਵਾਨਾ ਹੁੰਦਾ ਹੋਇਆ, ਜੋ ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਕਾਨ ਕਾਨਫਰੰਸ ਹੋ ਰਹੀ ਆ, ਉੱਥੇ ਵੀ ਜਾਂਦੀ ਹੋਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡੀ ਪੱਧਰ ਦੇ ਉੱਪਰ ਕਾਫਲਾ ਮੂਣਕ ਤੋਂ ਇਕੱਠਾ ਹੋ ਕੇ ਰਵਾਨਾ ਹੁੰਦਾ ਹੋਇਆ। ਵੱਡੀ ਪੱਧਰ ਤੇ ਬੱਸਾਂ, ਲੋਕਾਂ ਦਾ ਵੱਡਾ ਉਤਸ਼ਾਹ ਮੋਰਚੇ ਵਿੱਚ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਲਈ ਮੂਣਕ ਤੋਂ ਇਕੱਠਾ ਹੋ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਸੰਗਰੂਰ ਦਾ ਜ਼ਿਲ੍ਹਾ ਸੰਗਰੂਰ ਦਾ ਕਾਫਲਾ।
ਜਾਣ ਬਾਈ, ਜਾਣ ਸਾਸ ਨਾਲ ਲਾ ਕੇ ਰੱਖੋ, ਨਾਲ ਬਿਲਕੁਲ ਨਾਲ ਲਾ ਕੇ ਰੱਖੋ ਬੱਸਾਂ। ਖਿੱਚ ਕੇ ਰੱਖੋ ਬਾਈ, ਖਿੱਚ ਕੇ ਮਾੜਾ। ਜਾਣ ਜਾਣ, ਨਾਲ ਲਾ ਕੇ ਰੱਖੋ, ਨਾਲ ਲਾ ਕੇ ਰੱਖੋ ਬਾਈ ਬੱਸਾਂ, ਬਿਲਕੁਲ ਨਾਲ, ਬਿਲਕੁਲ ਨਾਲ ਲਾ ਕੇ ਰੱਖੋ, ਨਾਲ ਵੀ ਲਾ ਕੇ ਡਰਾਈਵਰ ਸਾਹਿਬ ਪਾਸੇ ਬਿਲਕੁਲ ਨਾਲ ਲਾ ਕੇ ਰੱਖੋ, ਬਿਲਕੁਲ ਮੂੰਹ ਤੇ ਮੂੰਹ ਲਾ ਕੇ ਰੱਖੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਕਾਫਲਾ ਜ਼ਿਲ੍ਹਾ ਸੰਗਰੂਰ ਦਾ ਜੋ ਦਿੱਲੀ ਵੱਲ ਨੂੰ ਕੱਲ੍ਹ ਨੂੰ ਚੌਦਾਂ ਮਾਰਚ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਵੱਡੀ ਸੰਯੁਕਤ ਮੋਰਚੇ ਦੀ ਕਾਨ ਮਹਾਪੰਚਾਇਤ ਹੋਣ ਜਾ ਰਹੀ ਆ, ਉੱਥੇ ਜਾਂਦਾ ਹੋਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਕਾਫਲਾ ਦਿੱਲੀ ਵੱਲ ਨੂੰ ਰਵਾਨਾ, ਮੂਣਕ ਤੋਂ ਇਕੱਠਾ ਹੋ ਕੇ ਜ਼ਿਲ੍ਹਾ ਸੰਗਰੂਰ ਦਾ ਕਾਫਲਾ ਵੱਡੀ ਪੱਧਰ ਦੇ ਉੱਪਰ।
ਜੇਕਰ ਸਰਕਾਰ ਦੇ ਮਨ 'ਚ ਜਾਂ ਕਿਸੇ ਵੀ ਪਾਰਟੀ ਦੇ ਮਨ 'ਤੇ ਭੁਲੇਖਾ ਹੋਏਗਾ ਕਿ ਅਸੀਂ ਕਿਸਾਨਾਂ ਨੂੰ ਜਾਂ ਕਿਰਤ ਕਰਨ ਵਾਲੇ ਲੋਕਾਂ ਨੂੰ ਦਿੱਲੀ 'ਚ ਨਹੀਂ ਆਉਣ ਦਿੰਦੇ, ਤਾਂ ਅਸੀਂ ਮੰਨ ਲੈਂਦੇ ਹਾਂ ਕਿ ਦਿੱਲੀ ਤੁਹਾਡੀ, ਉਸ ਤੋਂ ਬਾਅਦ ਪਿੰਡ ਸਾਡੇ ਨੇ, ਪਿੰਡਾਂ 'ਚ ਵੜਨਾ ਮੁਸ਼ਕਲ ਕਰ ਦੇਣਗੇ।
ਨਾਲ ਲਾ ਕੇ ਰੱਖ ਲੈ, ਬਿਲਕੁਲ ਨਾਲ ਲਾ ਵੀ ਤੇਰੇ ਕਰਕੇ ਗਾਂ ਕਦੀ ਸਾਰੇ ਨਾਲ ਲਾ ਕੇ ਰੱਖ, ਨਾਲ ਲਾ ਕੇ ਰੱਖ ਵੀ ਨਾਲ ਦੇ ਨਾਲ ਲਾ ਕੇ ਰੱਖੋ ਤੇ ਸਾਰੇ ਨਾਲ ਲਾ ਕੇ ਰੱਖੋ ਇੱਕ ਦੂਜੇ ਦੇ ਉੱਤੇ। ਜਾਣ ਜਾਣ ਭਾਈ, ਨਾਲ ਲਾ ਕੇ ਰੱਖੋ ਸਾਰੇ ਇੱਕ ਦੂਜੇ ਦੇ ਉੱਤੇ। ਨਾਲ ਨਾਲ ਸਾਰਾ ਖਿੱਚ ਕੇ ਰੱਖੋ ਬਾਈ ਉੱਤੇ, ਨਾਲ ਲਾ ਕੇ ਰੱਖੋ ਬੱਸਾਂ ਦੇ ਬਿਲਕੁਲ ਮੂੰਹ ਨਾਲ ਮੂੰਹ ਲਾ ਕੇ ਰੱਖੋ। ਨਾਲ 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 ਖਿੱਚ ਕੇ ਰੱਖੋ ਵੀ ਨਾਲ ਲਾ ਕੇ ਰੱਖੋ ਬੱਸਾਂ ਬਿਲਕੁਲ ਨਾਲ। ਆਹ ਆਪਣੀਆਂ ਬੱਸਾਂ ਟਰੱਕ ਨੂੰ ਬੜਾ ਗਰਾਊਂਡ ਤੇ ਆਹ ਟਰੱਕ ਬੜਾ ਨਾਲ ਟਰੱਕ ਦਾ ਆ ਲੱਗ ਜਾਂਦਾ ਟਰੱਕ ਨੂੰ। ਆਹ ਟਰੱਕ ਕਹਾਂ ਕੱਢ ਲਈ, ਆਹ ਟਰੱਕ ਨੂੰ, ਆਹ ਟਰੱਕ ਦਾ ਨਾਲ ਨਾਲ ਆਹ ਪਿਛਲੇ ਬੱਸਾਂ ਜਾਣ ਦਾ ਜਾਣ ਦਾ ਖਿੱਚ ਕੇ ਰੱਖੋ ਟਰੱਕ ਸਾਈਡ ਤੇ ਲਾ ਲਈ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਸੰਗਰੂਰ ਦਾ ਵੱਡਾ ਕਾਫਲਾ ਦਿੱਲੀ ਵੱਲ ਨੂੰ ਰਵਾਨਾ ਹੁੰਦਾ ਯਾਰ, ਜੋ ਚੌਦਾਂ ਮਾਰਚ ਨੂੰ ਭਾਰਤ ਦੀ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਹੈ ਰਾਮਲੀਲਾ ਗਰਾਊਂਡ ਦੇ ਵਿੱਚ। ਕਿਸਾਨਾਂ ਦਾ ਵੱਡਾ ਰੋਹ ਇਕੱਠਾ ਹੋ ਕੇ ਦਿੱਲੀ ਵੱਲ ਨੂੰ ਰਵਾਨਾ ਹੋ ਰਿਹਾ। ਮੂਨਕ ਤੋਂ ਜ਼ਿਲ੍ਹਾ ਸੰਗਰੂਰ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ
ਖਿੱਚ ਕੇ ਰੱਖੋ ਬਾਈ, ਮਾਰੇ ਨੂੰ ਕੱਢਣਾ ਕਰੋ ਬਸ ਬਸ। ਨਾਲ ਲਾ ਕੇ ਰੱਖੋ ਬਿਲਕੁਲ ਨਾਲ ਵੀ ਰੱਖੋ।
ਦਾ ਵੱਡਾ ਕਾਫਲਾ
ਇਹ ਕੰਟਰ ਬੱਸਾਂ ਆ ਗਈਆਂ ਚੜਾਓ, ਉਹ ਕੰਟਰ ਬੱਸਾਂ ਆ ਗਈਆਂ।
ਦਿੱਲੀ ਵੱਲ ਨੂੰ ਮੂਨਕ ਸ਼ਹਿਰ ਮੂਨਕ ਤੋਂ ਇਕੱਠਾ ਹੋ ਕੇ
ਇਧਰ ਲੋਕ ਨੇ ਮੁੰਡੇ ਆ ਨਿਕਲ ਜਾਣਾ।
ਦਿੱਲੀ ਵੱਲ ਨੂੰ ਰਵਾਨਾ
ਚਲੋ ਚਲੋ, ਬੜਾ ਨਾਲ ਲਾ ਕੇ ਰੱਖੋ, ਸ਼ਾਬਾਸ਼।
ਹੋ ਰਿਹਾ ਭਾਰਤ।
ਨਾਲ ਲਾ ਕੇ ਰੱਖੋ, ਨਾਲ ਨਾਲ ਲਾ ਕੇ ਰੱਖੋ, ਬਿਲਕੁਲ ਨਾਲ ਲਾ ਕੇ ਨਾਲ ਲਾ ਕੇ। ਨਾਲ ਨਾਲ ਸ਼ਾਬਾਸ਼।